ਲਓ ਜੀ, ਇਹ ਗੱਡੀ ਫੇਰ ਖੜ੍ਹ ਚੱਲੀ ਆ ਕਿਤੇ। ਉਹ ਸਾਹਮਣੇ ਜਿਹੜੇ ਖੰਭੇ ਦਿਸਦੇ ਆ ਨਾ, ਆਹ ਜਿਵੇਂ ਆਹ ਖੰਭਾ, ਇਹ ਰਾਹ ਬਣੇ ਹੋਏ ਨੇ ਇੱਥੇ, ਜਿਵੇਂ ਉਹ ਫੈਰੀ ਜਾ ਰਹੀ ਹੈ ਤੇ ਇਹ ਰਾਹ ਬਣੇ ਹੋਏ ਤੇ ਯਾਨੀ ਕਿ ਇਹਦੇ ਨੇੜੇ ਨੇੜੇ ਰਹਿਣਾ ਹੈ।
ਅੱਜ ਤੋਂ ਪਰਾਂ ਨਹੀਂ ਜਾ ਸਕਦੇ।
ਹੁਣ ਇਹ ਸਟੇਸ਼ਨ ਤੇ ਖੜੀ ਆ ਹੁਣ। ਹੁਣ ਲਾਗੇ ਅੱਡਾ ਆ ਗਿਆ ਕੋਈ। ਹਾਂ, ਨਿੱਕੇ ਨਿੱਕੇ, ਹਾਂ, ਨਿੱਕੇ ਨਿੱਕੇ ਟਾਪੂ ਨੇ ਸਭ। ਤੇ ਇਹ ਟਾਪੂ ਹੀ Venus ਦੀ ਸ਼ਾਨ।
ਚੱਕ ਲਈ ਸਵਾਰੀ।
ਹਾਂ, ਇਹ ਇੱਧਰ ਦੇਖੋ ਤੁਸੀਂ। ਬਹੁਤ ਗਰੜ ਕਰੇ ਕਰਦੇ ਆ। ਜਿਵੇਂ ਅੱਡਾ ਬਣਿਆ ਹੋਇਆ, ਇੱਥੇ ਸਵਾਰੀਆਂ ਲਾਹੁਣੀਆਂ, ਚੜ੍ਹਾਉਣੀਆਂ।
ਆਹ ਬ੍ਰਿਜ ਬਣਿਆ ਹੋਇਆ।
ਹਾਂ, ਆਹ ਨਿੱਕੇ ਨਿੱਕੇ ਟਾਪੂ ਨੇ ਜਿਹੜੇ, ਜਾਣੀ ਉਹ ਜਾਂਦੇ ਆ ਜਿੱਧਰ ਉਹ ਰਾਹ ਜਾ ਰਿਹਾ। ਆਹ ਆਈਲੈਂਡ ਕਿੰਨਾ ਪੁਰਾਣਾ, ਕਿੰਨਾ ਪੁਰਾਣੇ ਘਰ, ਘਰ ਪੁਰਾਣੇ, ਪੁਰਾਣੇ ਘਰ ਨੇ, ਕਈ ਘਰ ਪੁਰਾਣੇ ਨੇ। ਇਹ ਸੈਨ ਪੈਤਰੋ, ਸੈਨ ਪੈਤਰੋ ਤਾਂ ਬਹੁਤ ਪੁਰਾਣਾ ਹੈ। ਸੈਨ ਪੈਤਰੋ ਦਾ ਪੁਰਾਣਾ ਤੇ ਢੱਠਾ ਹੋਇਆ। ਇਹ ਤਾਂ ਕਬਾੜਖਾਨਾ ਹੀ ਲੱਗਦਾ ਮੈਨੂੰ, ਸਾਰਾ ਪੁਰਾਣਾ ਸਮਾਨ। ਆਹ ਜਗ੍ਹਾ ਸੀ ਉਹ ਜਿਹੜੀ ਮੈਂ ਤੈਨੂੰ ਕਹਿੰਦਾ ਸੀ, ਮੈਂ ਭੁੱਲ ਕੇ ਆ ਗਿਆ ਸੀ ਇੱਥੇ ਇੱਕ ਵਾਰ। ਆਹ ਦੇਖ ਕਿੰਨੀ ਸੋਹਣੀ ਆਹ ਮੈਂ ਤੁਰ ਕੇ ਭੁੱਲ ਕੇ ਆ ਗਿਆ ਸੀ।
ਤੁਰ ਕੇ ਆਏ
ਓਏ ਹੋਏ। ਹਾਂ, ਬਸ ਇਹ ਵਨੇਸ਼ੀਆ ਦੀ ਐਂਟਰੀ ਹੈ, ਯਾਨੀ ਕਿ ਸ਼ਿਪ ਸ਼ੁਪ ਵੜਨ ਵਾਸਤੇ।
ਨਹੀਂ, ਤੁਰ ਕੇ ਗਏ ਤੇ।
ਲੱਗਦਾ ਨਾ ਜੀ ਜਿਵੇਂ ਫਿਲਮ ਦੇਖ ਰਹੇ ਹੋਈਏ। ਪੁਰਾਣਾ ਹੁਸਨ ਹੈ, ਹੁਸਨ ਹੈ ਵਨੇਸ਼ੀਆ ਦਾ, Venus ਦਾ, ਇਟਲੀ ਦਾ ਹੁਸਨ ਹੈ ਇਹ। ਆਹ ਜਿਹੜੀਆਂ ਧਰਤੀਆਂ ਨੇ, ਇਹ ਨਵੀਆਂ ਉੱਭਰ ਰਹੀਆਂ ਨੇ। ਹਾਲਾਂਕਿ ਵਨੇਸ਼ੀਆ ਨੇ ਪਾਣੀ 'ਚ ਡੁੱਬ ਜਾਣਾ ਕਹਿ ਰਹੇ ਆ, ਪਰ ਇਹਦੇ ਵਿੱਚ ਨਵੇਂ ਟਾਪੂ ਵੀ ਉੱਭਰ ਰਹੇ ਆ।
ਇਹਦੀ
ਇਹ ਵਨੇਸ਼ੀਆ ਦੀ ਪੁਲਿਸ ਆ ਜੀ,
ਨਾਲ ਨਾਲ ਸਾਨੂੰ ਸਿਕਿਉਰਿਟੀ ਦੇ ਰਹੀ ਆ ਵੀ ਅਮਰੀਕਾ ਤੋਂ ਆਏ।
ਨਾਲ ਸਾਨੂੰ ਸਿਕਿਉਰਿਟੀ ਦੇ ਰਹੇ ਆ ਇਹ। ਆਹੋ, ਇਹ ਦੇਖੋ, ਇਹ ਪੁਲਿਸ ਆ।
ਹੁਣ
ਦੇਖੋ ਜੀ, ਐਡੀਆਂ ਐਡੀਆਂ ਬਿਲਡਿੰਗਾਂ ਕਿਹੜੇ ਹਿਸਾਬ ਨਾਲ ਬਣਾਈਆਂ ਇਹ। ਉਹ ਕਿੱਥੋਂ ਸ਼ੁਰੂ ਹੋਇਆ ਇਹ, ਇਹ ਉੱਥੋਂ ਲੈ ਕੇ ਸਾਰਾ ਹੀ ਛੱਤਿਆ ਪਿਆ। ਇਹ ਜਿਵੇਂ ਕਿਲ੍ਹਾ ਹੁੰਦਾ ਕੋਈ ਹੈ ਨਾ, ਜਾਂ ਇਹ ਬਾਈ ਦੇ ਕਹਿਣ ਵਾਂਗੂ ਹੱਕ ਦੀ ਕਮਾਈ ਨਾਲ ਤਾਂ ਨਹੀਂ ਬਣਿਆ ਇਹ। ਬਣਿਆ ਤਾਂ ਲੋਕਾਂ ਨੂੰ ਕੁੱਟ-ਕੁੱਟ ਕੇ ਹੀ ਬਣਾਇਆ ਇਹ।
ਇਹ ਸਲਾਦਾ ਕੱਟ ਕੇ ਤੇ ਵੇਚ ਕੇ ਤਾਂ ਨਹੀਂ ਬਣ ਸਕਦਾ।
ਹਾਂ ਹਾਂ, ਇਹ ਹੱਕ ਦੀ ਕਮਾਈ ਵਾਲਾ ਤਾਂ ਨਹੀਂ ਹੈਗਾ। ਇਹ ਜਾ ਰਹੇ ਆ ਜੀ ਐਂਬੂਲੈਂਸ।